ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ vlog ਦੇ ਵਿੱਚ। ਤੇ ਅੱਜ 2 ਦਿਨ ਹੋ ਗਏ ਬੱਚੇ ਬਿਠਾਏ ਨਹੀਂ ਛਤਰੀਆਂ ਤੇ, ਆਪਾਂ ਗਏ ਹੋਏ ਸੀ। ਤੇ ਅੱਜ ਬਿਠਾਉਂਦੇ ਆ ਇਹਨਾਂ ਨੂੰ ਛਤਰੀਆਂ ਤੇ। ਆ ਛਤਰੀ ਖੜੀ ਹੈ ਤੇ ਛੱਡਦੇ ਆ ਇੱਕ ਇੱਕ ਨੂੰ ਛਤਰੀ ਤੇ। ਤੇ ਅੱਜ ਉਡਾਵਾਂਗੇ, ਦੇਖਦੇ ਆ। ਪਾਣੀ ਆਪਾਂ ਨੇ ਇਹਨਾਂ ਨੂੰ ਦਾਦਾ ਦੇ ਤਿਆ, ਪਾਣੀ ਲੈ ਕੇ ਬੈਠੇ ਰਹੂੰਗੇ ਛਤਰੀਆਂ ਤੇ। ਤੇ ਸਭ ਤੋਂ ਪਹਿਲਾਂ ਛੱਡਦੇ ਆ ਇਹਨੂੰ, ਪਹਿਲਾਂ ਛੱਡਤੇ ਆ ਤੇ ਬੈਠ ਗਿਆ ਜੀ। ਤੇ ਹੁਣ ਦੂਜਾ ਫੜਦੇ ਆ, ਇਹ ਲਾਲ ਚੀਨਾ ਚਿੱਟੀਆਂ ਦਾ, ਤੇ ਇਹਨੂੰ ਛੱਡਦੇ ਆ। ਲਓ ਜੀ, ਇਹ ਵੀ ਬੈਠ ਗਿਆ ਜਾ ਕੇ। ਤੇ ਹੁਣ ਛੱਡਦੇ ਆ ਇਹਨੂੰ ਕਾਂਤੇ ਨੂੰ, ਕਾਂਤਾ ਇਹ ਵੀ ਬੈਠ ਗਿਆ ਜੀ ਜਾ ਕੇ। ਤੇ ਹੁਣ ਲਾਲ ਚੀਨੇ ਦੇ ਭਾਈ ਨੂੰ, ਇਹ ਇੱਥੇ ਬੈਠ ਗਿਆ, ਕੋਈ ਨਹੀਂ ਚਲੇ ਜਾਊਗਾ। ਹੁਣ ਫੜਦੇ ਆ ਇਹਨੂੰ ਬਿੱਠ ਵਾਲੇ ਨੂੰ। ਲਓ ਜੀ, ਉਹ ਚਲੇ ਗਿਆ ਉਹ ਵੀ। ਤੇ ਹੁਣ ਫੜਦੇ ਆ ਇਹਨੂੰ ਚਾਪ ਨੂੰ, ਇਹ ਇਹਦੇ ਨਾਲ ਹੀ ਬੈਠ ਗਿਆ। ਤੇ ਹੁਣ ਆ ਫੜਦੇ ਆ ਚੀਨੇ ਦੇ ਭਾਈ ਨੂੰ, ਇਹ ਆਈ ਚੀਨੇ ਦਾ ਭਰਾ, ਜਿਹੜਾ ਆਪਣਾ ਚੀਨਾ ਜਿੱਤਿਆ ਤਾਂ ਉਹਦਾ ਭਾਈ ਹੈ ਇਹ, ਇਹਨੂੰ ਵੀ ਛੱਡਦੇ ਆ। ਲਓ ਜੀ, ਤਿੰਨੇ ਉੱਡ ਕੇ ਬੈਠ ਗਏ ਛਤਰੀਆਂ ਤੇ। ਤੇ ਲਾਸਟ ਬਚਿਆ, ਇਹਨੂੰ ਫੜ ਕੇ ਇਹਨੂੰ ਵੀ ਛੱਡ ਦਿੰਦੇ ਆ ਛਤਰੀ ਤੇ। ਠੀਕ ਹੈ ਜੀ, ਸਾਰੇ kabootar ਬੈਠ ਗਏ। ਤੇ ਇਹਨੂੰ ਫੜਦੇ ਆ ਤੇ ਇਹਨੂੰ ਬੰਨ੍ਹਦੇ ਆ ਛਤਰੀ ਤੇ। ਤੇ ਲੋ ਜੀ, ਛਤਰੀ ਤੇ ਬੰਨ੍ਹਤੇ ਆ ਤੇ ਛਤਰੀ ਆਪਾਂ ਨੇ ਨੀਚੇ ਖੜਾਈ ਹੋਈ ਹੈ। ਇੱਥੇ ਟੈਂਟ ਦਾ ਪੈਪ ਲੱਗਿਆ ਵਾ ਤਾਂ ਉਹ ਸੁਰਾਖ ਹੈ, ਇਹਦੇ ਤੇ ਆਪਾਂ ਖੜੀ ਕਰਕੇ kabootar ਬਿਠਾ ਦਿੰਦੇ ਆ। ਤੇ ਹੁਣ ਇਹਨੂੰ ਚੱਕਦੇ ਆ ਛਤਰੀ ਨੂੰ ਤੇ ਕਰਦੇ ਆ ਜੀ ਖੜੀ। ਯਾਰ ਜੋ ਖੜੀ ਕਰ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲੋ ਜੀ, ਡੱਬਾ ਪਾਣੀ ਵਾਲਾ ਚੱਕ ਕੇ ਲੈ ਚੱਲਦੇ ਆ ਅੰਦਰ ਮੱਗਾ। ਤੇ ਛਤਰੀ ਆਪਾਂ ਨੇ ਖੜੀ ਕਰਤੀ ਹੈ, ਬੱਚੇ ਬੈਠੇ ਐ, ਉੱਡ ਕੇ ਇੱਧਰ ਬੈਠ ਜੂਗੇ, ਕੋਈ ਦਿੱਕਤ ਨਹੀਂ। ਤੇ ਹੁਣ ਚੱਲਦੇ ਆ ਜੀ ਉੱਪਰ, ਉੱਪਰ ਵਾਲੇ kabootar ਦੇਖੀਏ। ਅੱਜ 2 ਦਿਨ ਬਾਅਦ ਆਏ ਆ ਆਪਾਂ, ਕਿਵੇਂ ਆ, ਫਿੱਟ ਹੈ, ਕੀ ਗੱਲਬਾਤ ਹੈ। ਚੱਲਦੇ ਆ ਉੱਪਰ ਹੁਣ। ਲਓ ਜੀ, ਪਾਣੀ ਦੀ ਬਾਲਟੀ ਚੱਕ ਲਈਏ ਤੇ ਇੱਧਰ ਇਹ ਪਈ ਹੈ ਰੋਟੀ ਭੋਰੇ। ਇਹ ਚੱਲਦੇ ਆ ਲੈ ਕੇ ਉੱਪਰ, ਇਹ ਪਾ ਦਈਏ ਪਹਿਲਾਂ ਕਬੂਤਰਾਂ ਨੂੰ। ਤੇ ਦੇਖਦੇ ਆ ਅੱਜ ਜਾਂ ਕੱਲ੍ਹ ਦੇ ਵਿੱਚ ਆਪਾਂ ਮਿੱਟੀ ਵੀ ਤਿਆਰ ਕਰਾਂਗੇ, ਜਿਹੜਾ ਆਪਣਾ ਸਮਾਨ ਵੇਸਟ ਮਟੀਰੀਅਲ ਬਚ ਗਿਆ ਤਾਂ ਉਹਦੇ ਨਾਲ। ਤੇ ਸਭ ਤੋਂ ਪਹਿਲਾਂ ਖੋਲਦੇ ਆਂ ਜੀ, ਪਾਣੀ ਬਾਹਰ ਕੱਢਦੇ ਆਂ। ਸਭ ਤੋਂ ਪਹਿਲਾਂ ਠੰਡਾ ਪਾਣੀ ਹੈ, ਪੀ ਨਾ ਜਾਣ kabootar, ਤਾਜ਼ਾ ਪਾਣੀ ਭਰ ਕੇ ਪਾ ਦਾਂਗੇ। ਤੇ ਜਿੰਦੇ ਖੋਲ ਦਈਏ। ਲਓ ਜੀ, ਜਿੰਦਾ ਪਹਿਲਾਂ ਖੁੱਲ ਗਿਆ ਏ। ਦੇਖ ਲਈਏ, ਇੱਧਰ ਮਾਰ ਦਈਏ ਨਿਗਾਹ ਇੱਕ ਵਾਰ। ਠੀਕ ਹੈ kabootar ਬਾਬੇ ਸਾਰੇ ਓਕੇ ਬੈਠੇ ਆ, ਕੋਈ ਦਿੱਕਤ ਨਹੀਂ। ਧੁੱਪ 'ਚ ਕੱਢਦੇ ਆ ਬਸ ਇਹਨਾਂ ਨੂੰ ਹੁਣ ਥੋੜੀ ਦੇਰ ਤੱਕ। ਨੀਚੇ ਤੋਂ ਬਾਲਟੀ ਲਿਆਂਦੇ ਆ ਸਭ ਤੋਂ ਪਹਿਲਾਂ, ਜਿਹੜੇ ਫੰਗ ਪਏ ਆ ਪਹਿਲਾਂ ਇਹ ਇਕੱਠੇ ਕਰਕੇ ਰੱਖਾਂਗੇ। ਤੇ ਲੋ ਜੀ, ਇੱਧਰ ਦੂਜਾ ਵੀ ਜਿੰਦਾ ਖੁੱਲ ਗਿਆ ਏ, ਜਿੰਦਾ ਦਈਏ ਟੰਗ।
ਤੇ ਕੱਪੜਾ ਉਤਾਰ ਦਈਏ। ਇੱਧਰ ਦੇਖੀਏ kabootar, ਇੱਧਰ ਵੀ ਪੂਰੇ ਫਿੱਟ ਹੈ ਜੀ। ਉਦਣ ਮੀਂਹ ਆਣਾ ਸੀ ਦੱਸਿਆ ਵਾ ਤਾਂ, ਫਿਰ ਆਪਾਂ ਢੱਕਦੇ ਦੇ ਵਿੱਚ ਵੀ ਤਾਂ ਕਿ ਅੰਦਰ ਗਿੱਲਾ ਨਾ ਹੋਵੇ, ਕੋਈ ਚੱਕਰ ਨਹੀਂ। ਆਹ ਦੇਖੋ, ਓਕੇ kabootar ਸਾਰੇ ਆਪਣੇ। ਬਸ ਹੁਣ ਇਹਨਾਂ ਨੂੰ ਪਾਣੀ ਰੱਖ ਦਈਏ ਪਹਿਲਾਂ, ਫਿਰ ਭੋਰਾ ਪਾਉਂਦੇ ਆ, ਡੋਲੀਆਂ 'ਚ ਕਰਦੇ ਆ ਬੱਚਿਆਂ ਨੂੰ। ਲਓ ਜੀ, ਪਾਣੀ ਪਾ ਕੇ ਰੱਖ ਲਿਆ ਆਪਾਂ ਨੇ, ਬਾਲਟੀ ਵੀ ਲੈ ਆਏ ਤੇ ਇਹਨਾਂ ਨੂੰ ਰੱਖਦੇ ਆ ਪਾਣੀ ਕਬੂਤਰਾਂ ਨੂੰ। ਸਭ ਤੋਂ ਪਹਿਲਾਂ ਸਾਰੇ ਪੀ ਲੂੰਗੇ ਜਿਨ੍ਹਾਂ ਨੇ ਪੀਣਾ ਹੋਇਆ। ਲੋ ਜੀ, ਪਾਣੀ ਰੱਖਦੇ ਆਏ, ਪੀਣ ਦੋ ਇਹਨਾਂ ਨੂੰ ਜਿਹੜੇ ਪੀਂਦੇ ਆ। ਤੇ ਬਾਕੀ ਹੁਣ ਇਹ ਆਪਾਂ ਝਾੜੂ ਮਾਰ ਦਿੰਦੇ ਇੱਥੇ। ਤੇ ਆ ਗਏ ਸਾਰੇ kabootar ਪੀਣ, ਪੀ ਲੈਣ ਦੋ ਇਹਨਾਂ ਨੂੰ ਇੱਕ ਵਾਰ ਪਾਣੀ। ਉਸ ਤੋਂ ਬਾਅਦ ਡੋਲੀਆਂ 'ਚ ਰੱਖ ਦਾਂਗੇ, ਪਾ ਦਾਂਗੇ ਸਾਰਿਆਂ ਨੂੰ ਕਬੂਤਰਾਂ ਨੂੰ, ਬਾਕੀ ਬਾਹਰ ਖੋਲ ਦਾਂਗੇ। ਤੇ ਝਾੜੂ ਮਾਰ ਕੇ ਪਹਿਲਾਂ ਕਰ ਦਈਏ ਸਫਾਈ ਇਹਦੀ। ਲੋ ਜੀ, ਕਰਤੇ ਆਪਾਂ ਨੇ ਇਕੱਠਾ ਫੰਗ ਤੇ ਜਿਹੜੀ ਮਿੱਟੀ ਸੀ ਸਾਰੀ। ਆ ਹੁਣ ਆ ਦੇਖੋ, ਸਫਾਈ ਹੋ ਗਈ ਬਿਲਕੁਲ। ਬਸ ਹੁਣ ਚੱਕ ਕੇ ਪਾ ਦਾਂਗੇ ਇਹਨੂੰ। ਸਾਰਾ ਐਨ ਸਾਫ਼ ਕਰ ਦਾਂਗੇ। ਲੋ ਜੀ, ਸਾਰਾ ਪਾਤੇ ਆਏ ਆਪਾਂ ਨੇ, ਮਿੱਟੀ ਹੋ ਗਈ, ਫੰਗ ਹੋ ਗਏ, ਤੇ ਬਸ ਪਾ ਦਈਏ। ਫਿਰ ਉੱਧਰ ਤੋਂ ਪਾਣੀ ਚੱਕ ਕੇ ਦੂਸਰੀ ਸਾਈਡ ਰੱਖ ਦਿੰਦੇ ਆ। ਤੇ ਲੋ ਜੀ, ਪੱਤੀਆਂ ਰੱਖ ਦਈਏ ਆਪਣੀਆਂ ਇੱਥੇ ਸੈੱਟ ਕਰਕੇ। ਤੇ ਇਹਨਾਂ ਨੇ ਕਬੂਤਰਾਂ ਨੇ ਪਾਣੀ ਪੀ ਲਿਆ ਏ, ਤੇ ਪਾਣੀ ਚੱਕਦੇ ਆ, ਦੂਸਰੀ ਸਾਈਡ ਰੱਖ ਦਿੰਦੇ ਆ ਕਬੂਤਰੀਆਂ ਵਾਲੇ ਪਾਸੇ ਤੇ ਬੱਚਿਆਂ ਵਾਲੇ ਪਾਸੇ, ਇਹ ਪੀ ਲੂੰਗੇ। ਲੋ ਜੀ, ਪੀਣ ਦੋ ਜੀ ਇਹਨਾਂ ਨੂੰ। ਆ ਗਏ ਸਾਰੀਆਂ ਕਬੂਤਰੀਆਂ ਦੇ ਬੱਚੇ ਪੀਣ। ਹੁਣ ਕਰਦੇ ਆ ਬੱਚਿਆਂ ਨੂੰ ਡੋਲੀਆਂ 'ਚ, ਬੈਠੇ ਰਹੋਗੇ, ਧੁੱਪ ਲੱਗ ਲੂਗੀ ਐਨ ਵਧੀਆ। ਸਾਰਿਆਂ ਨੂੰ ਕਰ ਦਿੰਦੇ ਆ। ਬਸ ਖੁੱਡਾ ਇੱਕ ਵਾਰ ਹੋਰ ਸਾਫ਼ ਕਰ ਦਾਂਗੇ ਠੰਡਾ ਤੋਂ ਪਹਿਲਾਂ ਪਹਿਲਾਂ, ਨਹੀਂ ਐਵੇਂ ਹੀ ਰਹਿਣ ਦਾਂਗੇ ਬਸ, ਕੋਈ ਚੱਕਰ ਨਹੀਂ। ਲੋ ਜੀ, ਸਾਰੇ kabootar ਤਕਰੀਬਨ ਆਪਣੇ ਤੰਦਰੁਸਤ ਹੋ ਗਏ ਹੁਣ। ਤੇ ਡੋਲੀਆਂ 'ਚ ਪਾ ਦਈਏ ਹੁਣ ਬੱਚੇ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲੋ ਬਈ ਮਿੱਤਰੋ, ਹੁਣ ਇਹਨਾਂ ਨੂੰ ਪਾ ਦਿੰਦੇ ਆ ਭੋਰੇ ਥੋੜੇ ਜਿਹੇ, ਖਾ ਲੂੰਗੇ ਇਹ। ਤੇ ਬਾਕੀ ਭੋਰੇ ਪਾ ਦਿੰਦੇ ਆ ਦੂਸਰੀ ਸਾਈਡ ਕਬੂਤਰੀਆਂ ਨੂੰ। ਆ ਲੋ ਜੀ, ਇੱਥੇ ਨੂੰ ਪਾ ਦਿੰਦੇ ਆ ਸਾਫ਼ ਜਿਹੇ ਚ ਨੂੰ। ਲੋ ਜੀ, ਪਾਤੇ ਆ, ਖਾਣ ਦੋ ਇਹਨਾਂ ਨੂੰ ਭੋਰੇ, ਲੱਗ ਗਏ ਆ ਖਾਣ। ਤੇ ਇੱਧਰ ਵੀ ਖਾ ਰਹੇ ਆ ਸਾਰੇ। ਤੇ ਬਸ ਉਸ ਤੋਂ ਬਾਅਦ ਭੋਰੇ ਜਦ ਸਾਰੇ ਖਤਮ ਕਰ ਗਏ ਇਹ, ਫਿਰ ਇਹਨਾਂ ਨੂੰ ਬੱਚਿਆਂ ਨੂੰ ਡੋਲੀਆਂ 'ਚ ਪਾ ਦਾਂਗੇ। ਤੇ ਫਿਰ ਛੇੜਦੇ ਆ ਬੱਚਿਆਂ ਨੂੰ, ਬੱਚੇ ਉਡਾਉਂਦੇ ਆ, ਦੇਖਦੇ ਆ ਕੀ ਕਰਦੇ ਬੱਚੇ।
ਤੇ ਲੋ ਬਾਈ ਮਿੱਤਰੋ, ਆਪਣੇ ਮਿੱਤਰ ਦਾ ਇੱਕ ਦਾ ਬੱਚਾ ਆ ਗਿਆ ਸੀ ਇੱਥੇ ਫਲੈਟਾਂ ਦੇ, ਤਾਰਦੇ ਆ। ਤੇ ਲੋ ਜੀ, ਗਲੀ ਵਿੱਚ ਉਤਰ ਗਿਆ ਇਹ। ਤੇ ਹੁਣ ਚੱਲਦੇ ਆ, ਬੱਚੇ ਉਡਾਉਂਦੇ ਆ। ਲੋ ਜੀ ਮਿੱਤਰੋ, ਬੱਚੇ ਉਡਾਤੇ ਆ ਸਾਰੇ ਤੇ ਫਿਰਦੇ ਆ, ਬਾਕੀ ਦੋ ਤਿੰਨ ਬੈਠ ਗਏ, ਉਡਾ ਲਏ ਸਾਰੇ। ਆ ਗਏ, ਆ ਬੈਠ ਗਿਆ। ਲੋ ਬਈ ਮਿੱਤਰੋ, ਆ ਗਏ ਆਪਣੇ ਬੱਚੇ ਸਾਰੇ। ਤੇ ਇੱਕ ਚਾਪ ਇਹ ਬੈਠਾ ਏ ਤੇ ਇੱਕ ਬਿੱਠ ਵਾਲਾ ਉਹ ਉੱਧਰ ਬੈਠਾ ਏ, ਇੱਧਰ ਕਿਸੇ ਨੂੰ ਬੈਠ ਗਿਆ ਤੇ ਬਾਕੀ ਸਾਰੇ ਆ ਗਏ। ਤੇ ਹੁਣ ਚੱਲਦੇ ਆ ਉੱਪਰ, ਉੱਪਰ kabootar ਪਾਈਏ ਡੋਲੀਆਂ 'ਚ। ਤੇ ਇੱਕ ਇਹ ਮਿੱਤਰੋ ਖੇਤਾਂ ਵਿੱਚ kabootar ਬੈਠਾ ਦਾ ਬੱਚਾ ਕਿਸੇ ਦਾ, ਆਪਾਂ ਨੂੰ ਪਤਾ ਲੱਗਿਆ, ਆਪਾਂ ਆ ਗਏ ਫੜਨ ਤੇ ਦੇਖਦੇ ਆ ਫੜ ਹੁੰਦਾ ਕਿ ਨਹੀਂ। ਲੋ ਬਈ ਮਿੱਤਰੋ, ਡੋਲੀਆਂ 'ਚ kabootar ਪਾਤੇ ਸੀ ਤੇ ਆਪਾਂ ਪਿੰਜਰਾ ਲੈ ਕੇ ਗਏ ਸੀ kabootar ਘੱਟ ਕਰਕੇ ਖੇਤਾਂ 'ਚ। ਖੇਤਾਂ 'ਚ ਆਪਣੇ ਇੱਕ kabootar ਬਹਿੰਦਾ ਸੀ, ਪਤਾ ਲੱਗਿਆ ਦਾ ਤੇ ਆਪਾਂ ਫੜ ਲਿਆ ਏ। ਬੱਚਾ ਹੀ ਹੈ, ਹੁਣ ਦਿਖਾਉਂਦੇ ਆ। ਤੇ kabootar ਬੈਠੇ ਆ ਆਪਣੇ, ਓਕੇ ਰਿਪੋਰਟ ਹੈ ਕੰਮ। ਇਹ ਬੱਚਾ ਲਿਆਂਦਾ ਬਾਬੇ ਖੇਤਾਂ 'ਚੋਂ ਫੜ ਕੇ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਲੱਗੇ ਰੱਖਿਆ ਬਾਈ ਆਪਾਂ ਇਹਨੂੰ, 5-4 ਦਿਨ ਲੱਗ ਰੱਖੂਗੇ, ਫਿਰ ਪਾਉਂਗੇ। ਭੁੱਖਾ ਸੀ, ਦਾਣੇ ਪਾਏ ਐ, ਮਿੱਟੀ ਚੁਗਦਾ ਤਾ ਉੱਥੇ। ਹਾਂਜੀ, ਲੋ ਬਾਈ ਮਿੱਤਰੋ, ਕਰਤੇ ਐ ਬੱਚੇ ਤੇ ਕਬੂਤਰੀਆਂ ਅੰਦਰ, ਧੁੱਪ ਲਵਾ ਕੇ ਡੋਲੀਆਂ ਹੋ ਗਈਆਂ ਖਾਲੀ। ਇੱਧਰ ਕਰਤੇ ਸਾਰੇ ਅੰਦਰ, ਬਸ ਨੀਚੇ ਵਾਲੇ ਬੱਚੇ ਰਹਿ ਗਏ, ਉਹਨਾਂ ਨੂੰ ਵੀ ਕਰ ਦਾਂਗੇ ਬਾਅਦ ਚੋਂ ਬੰਦ। ਤੇ ਬਸ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਪਾਣੀ ਤੇ ਦਾਣੇ ਪਾਉਂਦੇ ਆ। ਚੱਲਦੇ ਆ ਬਾਹਰ, ਡੋਲੀ ਹੋ ਗਈ ਵਿਹਲੀ ਤੇ ਉਹ ਬੈਠੇ ਆ ਬੱਚੇ। ਤੇ ਬਸ ਇਹਨਾਂ ਨੂੰ ਲੇਟ ਤਾਰਾਂਗੇ ਅੱਜ ਸ਼ਾਮ ਨੂੰ। ਕਰਤੇ ਆ ਬੱਚੇ ਬੰਦ, ਗਏ ਸਿੱਧਾ ਖੁੱਡਿਆਂ 'ਚ, ਸਿੱਧਾ ਡਾਇਰੈਕਟ ਜਾਉਂਗੇ। ਤੇ ਬਾਕੀ ਇਹ ਛਤਰੀ ਹੈ ਖੜੀ, ਚਲੇ ਗਏ ਸਾਰੇ। ਉਡਾ ਲਏ ਅੱਜ ਆਪਾਂ ਨੇ ਬੱਚੇ ਇਹ, ਕੱਲ੍ਹ ਨੂੰ ਫੇਰ ਉਡਾਵਾਂਗੇ। ਲਓ ਜੀ, ਉਹ ਬੰਦ ਕਰਕੇ ਉੱਪਰ ਵਾਲਿਆਂ ਨੂੰ ਹੁਣ ਪਾਣੀ ਪਿਲਾ ਦਈਏ। ਤੇ ਇਹ ਹੈ ਉਹ ਬੱਚਾ ਜਿਹੜਾ ਖੇਤਾਂ 'ਚੋਂ ਫੜਿਆ ਏ। ਲਓ ਜੀ, ਸਾਰੇ ਚਲੇ ਜਾਉਂਗੇ ਤੇ ਫਿਰ ਤਾਕੀ ਲਾ ਦਾਂਗੇ। ਹੁਣ ਚੱਲਦੇ ਆਂ ਜੀ ਉੱਪਰ। ਲੋ ਬਈ ਮਿੱਤਰੋ, ਆ ਗਏ ਆ ਬੱਚੇ, ਕਰਤੇ ਸਾਰੇ ਬੰਦ ਤੇ ਇਹਨਾਂ ਨੂੰ ਪਾਣੀ ਲਿਆਵਾਂਗੇ। ਇਹ ਡਰਿੰਕਰ ਧੁੱਪ 'ਚ ਰੱਖੇ ਹੋਏ ਤੇ। ਤੇ ਹੁਣ ਚੱਲਦੇ ਆ ਜੀ ਉੱਪਰ, ਉੱਪਰ ਵਾਲਿਆਂ ਨੂੰ ਪਾਈਏ ਦਾਣੇ। ਤੇ ਲੋ ਬਾਈ ਮਿੱਤਰੋ, ਆ ਗਏ ਉੱਪਰ, ਪਾਣੀ ਰੱਖਦੇ ਆ ਇਹਨਾਂ ਨੂੰ, ਜੇ ਤਾਂ ਪੀਂਦੇ ਆ ਠੀਕ ਹੈ, ਨਹੀਂ ਫਿਰ ਦਾਣੇ ਪਾ ਦੇਵਾਂਗੇ। ਲੋ ਜੀ, ਰੱਖਦੇ ਆ ਪਾਣੀ, ਪੀਣ ਦੋ ਇਹਨਾਂ ਨੂੰ। ਤੇ ਇੱਧਰ kabootar ਚੈੱਕ ਕਰੋ, ਕਬੂਤਰੀਆਂ, ਪੂਰਾ ਓਕੇ ਹੈ ਕੰਮ ਮਾਹੌਲ। ਤੇ ਪਾਣੀ ਪੀਂਦੇ ਨਹੀਂ ਇਹਨਾਂ ਨੂੰ, ਹੁਣ ਸਿੱਧੇ ਦਵਾ ਦਾਣੇ ਹੀ ਪਾ ਦਾਂਗੇ। ਬਾਕੀ ਇੱਕ ਵਾਰ ਦੂਸਰਿਆਂ ਨੂੰ ਪਿਲਾ ਕੇ ਦੇਖ ਲਈਏ, ਜੇ ਕਬੂਤਰੀਆਂ ਪੀਂਦੀਆਂ ਏ ਤੇ ਬਸ ਦਾਣੇ ਰੱਖ ਦਿੰਦੇ ਇਹਨਾਂ ਨੂੰ।
ਤੇ ਲੋ ਜੀ, ਇੱਧਰ ਕਬੂਤਰੀਆਂ ਪਾਣੀ ਪੀਣ ਆ ਗਈਆਂ, ਇਹਨਾਂ ਨੂੰ ਲੇਟ ਰੱਖਾਂਗੇ ਦਾਣੇ, ਕਬੂਤਰਾਂ ਨੂੰ ਰੱਖ ਦਾਂਗੇ। ਲੋ ਜੀ, ਇਹ ਲੱਗ ਗਿਆ ਪੀਣ। ਮਿੱਤਰੋ, ਪਾਤੇ ਕਬੂਤਰੀਆਂ ਨੂੰ ਵੀ ਦਾਣੇ ਤੇ ਕਬੂਤਰਾਂ ਨੂੰ ਪਾਤੇ ਸੀ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ vlog ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਦੱਬ ਕੇ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦਾ ਹਰ ਇੱਕ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ, ਧੰਨਵਾਦ। ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।